Sidhu moose wala ਦੇ ਲੋਕ ਬੈਨਰ ਚੱਕ ਕੇ ਜਿਹੜੇ ਬਾਰ 'ਚ ਖੜਦੇ ਸੀ ਨਾ, ਆ ਜਿਹੜੇ ਲੀਡਰ, ਜਿਹੜੀਆਂ ਕਮੇਟੀਆਂ ਵਾਲੇ ਉਹ ਤੋਂ ਮਾਫੀਆਂ ਤੱਕ ਮੰਗਾਉਣ ਗਏ ਸੀਗੇ, ਕਿਉਂਕਿ ਇੱਕ ਗੀਤ ਦੇ ਵਿੱਚ ਉਹਨੇ ਮਾਈ ਭਾਗੋ ਦਾ ਨਾਂ ਜਿਹੜਾ ਲੈ ਲਿਆ ਸੀਗਾ ਤੇ ਉਹਦੇ ਤੋਂ ਮਾਫੀਆਂ ਮੰਗਵਾਈਆਂ, ਉਹਦੇ ਤੋਂ ਨਹੀਂ ਉਹਦੀ ਮਾਂ ਤੋਂ ਵੀ ਮਾਫੀਆਂ ਮੰਗਵਾਈਆਂ ਗਈਆਂ। ਤੇ ਜਿੱਦੇ ਉਹ ਮਾਰਿਆ ਜਾਂਦਾ, ਜਿੱਦੇ ਉਹਦਾ ਕਤਲ ਹੁੰਦਾ, ਤੇ ਉਹਦੇ ਸਭ ਤੋਂ ਪਹਿਲਾਂ ਭੋਗ ਤੇ ਜਾ ਕੇ ਰੋਟੀਆਂ ਉਹਨਾਂ ਜਥੇਬੰਦੀਆਂ ਨੇ ਸੇਕੀਆਂ। ਇੱਕ ਲੋਕ ਜਿਹੜੇ ਅੰਮ੍ਰਿਤਪਾਲ ਦੇ ਕੱਟੜ ਵਿਰੋਧੀ ਆ, ਉਹਨਾਂ ਨੇ ਵਿਰੋਧ ਵੀ ਬਹੁਤ ਕੀਤਾ। ਇੱਕ ਮੈਂ ਗਿਆਨੀ ਜੀ ਸੀ, ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਪਹਿਲਾਂ ਤਾਂ ਕਹਿ ਰਿਹਾ ਸੀ ਕਿ ਮੈਂ ਇੰਡੀਆ ਨੂੰ ਆਪਦਾ ਦੇਸ਼ ਨਹੀਂ ਮੰਨਦਾ, ਮੈਂ ਇੱਥੋਂ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਫਿਰ ਕਿਉਂ ਇਲੈਕਸ਼ਨ ਦੇ ਵਿੱਚ ਜਿੱਤ ਕੇ ਉਹਨਾਂ ਦੀ ਹੀ ਪਾਰਲੀਮੈਂਟ 'ਚ ਜਾਣਾ ਚਾਹੁੰਦਾ? ਜੇ ਕਹਿੰਦਾ ਤੁਸੀਂ ਉਸ ਦੇਸ਼ ਨੂੰ ਮੰਨਦੇ ਨਹੀਂ, ਜੇ ਤੁਸੀਂ ਉਸ ਕਾਨੂੰਨ ਨੂੰ ਨਹੀਂ ਮੰਨਦੇ, ਤੇ ਫਿਰ ਉਹਨਾਂ ਦੀ ਪਾਰਲੀਮੈਂਟ ਦਿੱਲੀ ਹੀ ਕਿਉਂ ਜਾ ਰਹੇ ਹੋ? ਭਾਈ ਦੀਪ ਸਿੱਧੂ ਸੀਗੇ, ਉਹਨਾਂ ਦਾ ਇਲੈਕਸ਼ਨਾਂ ਤੋਂ ਪਹਿਲਾਂ ਐਕਸੀਡੈਂਟ ਹੁੰਦਾ, ਕੁਛ ਕਹਿੰਦੇ ਜੀ ਉਹ ਪਲੈਨਿੰਗ ਤਹਿਤ ਇੱਕ ਕਤਲ ਹੋਇਆ ਸੀਗਾ। ਉਹਦਾ ਵੀ ਤੁਸੀਂ ਦੇਖੋ ਤੇ ਸਭ ਤੋਂ ਵੱਧ ਨੁਕਸਾਨ ਕਿਸ ਪਾਰਟੀ ਨੂੰ ਹੋਇਆ ਸੀ? ਉਹਦਾ ਸਭ ਤੋਂ ਵੱਧ ਨੁਕਸਾਨ ਹੋਇਆ ਸੀਗਾ ਉਸ ਟਾਈਮ ਕਿਸਾਨਾਂ ਦੀ ਜਿਹੜੀ ਪਾਰਟੀ ਸੀਗੀ, ਗੁਰਨਾਮ ਸਿੰਘ ਚੜੂਨੀ ਹੋਰਾਂ ਦੀ, ਜਿਨ੍ਹਾਂ ਨੇ ਦੀਪ ਸਿੱਧੂ ਦਾ ਸਭ ਤੋਂ ਵੱਧ ਵਿਰੋਧ ਕੀਤਾ ਸੀ। ਉਹਨਾਂ ਨੇ ਜਦੋਂ 26 ਜਨਵਰੀ ਨੂੰ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲਾਇਆ, ਉਦੋਂ ਵੀ ਵਿਰੋਧ ਕੀਤਾ ਸੀਗਾ ਇਹਨਾਂ ਜਥੇਬੰਦੀਆਂ ਨੇ। ਪਰ ਅਚਾਨਕ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਉਹਨਾਂ ਦਾ ਐਕਸੀਡੈਂਟ 'ਚ ਉਹਨਾਂ ਦੀ ਮੌਤ ਹੁੰਦੀ ਆ, ਤੇ ਸਾਰੇ ਲੋਕ ਰਾਤੋਂ ਰਾਤ ਕਿਸਾਨ ਜਥੇਬੰਦੀਆਂ ਦੇ ਖਿਲਾਫ ਖੜੇ ਹੋ ਜਾਂਦੇ ਆ ਤੇ ਉਹ ਇੱਕ ਸੀਟ ਵੀ ਨਹੀਂ ਜਿੱਤਦੇਗੇ ਪੂਰੇ ਪੰਜਾਬ ਦੇ ਵਿੱਚੋਂ। ਕਿਉਂਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਉਹ ਸੀ ਜਿਨ੍ਹਾਂ ਨੇ ਪੁਲਿਸ ਵੱਲੋਂ ਲਾਵਾਰਸ ਸਾੜੀਆਂ ਲਾਸ਼ਾਂ ਦਾ ਨਾ ਕਿ ਬਲਕਿ ਸਿਰਫ ਇੱਕ ਪਤਾ ਹੀ ਕੀਤਾ ਸੀ ਕਿ ਉਹ ਕੌਣ ਸੀ, ਉਹਨਾਂ ਦਾ ਮੁੱਦਾ ਉਹਨਾਂ ਨੇ ਪੂਰੇ ਵਰਲਡ ਲੈਵਲ ਤੇ ਉਠਾਇਆ ਸੀ ਜਾ ਕੇ। ਤੇ ਉੱਥੇ ਜਸਵੀਰ ਸਿੰਘ ਡਿੰਪਾ ਜਿਹੜੇ ਕਿ ਕਾਂਗਰਸ ਦੇ ਕੈਂਡੀਡੇਟ ਸੀਗੇ, ਉਹਨਾਂ ਨੂੰ ਵੋਟਾਂ ਪਈਆਂ ਸੀ 4,59,710। ਤੇ ਬੀਬੀ ਜਗੀਰ ਕੌਰ ਜੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਸੀ, ਉਹਨਾਂ ਨੂੰ ਵੋਟਾਂ ਪਈਆਂ ਸੀ 3,19,137। ਤੇ ਬੀਬੀ ਪਰਮਜੀਤ ਕੌਰ ਖਾਲੜਾ ਜੀ, ਉਹਨਾਂ ਨੂੰ ਵੋਟਾਂ ਪਈਆਂ ਸਿਰਫ ਤੇ ਸਿਰਫ 2,14,499। ਇਹ ਸਾਡੇ ਪੰਜਾਬੀਆਂ ਦੀ ਪ੍ਰਾਪਤੀ ਆ। ਇਹ ਉਹ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਪਤਨੀ ਸੀਗੇ ਜਿਨ੍ਹਾਂ ਨੂੰ ਵੋਟਾਂ ਸਿਰਫ ਕਿੰਨੀਆਂ ਪੈ ਰਹੀਆਂ? 2,14,499। ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ ਤੇ ਇਹ ਵੀਡੀਓ ਹੈਗੀ ਆ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਉਹਦੇ ਨਾਲ ਰਿਲੇਟਡ। ਲੋਕ ਸਭਾ ਚੋਣਾਂ ਦੀਆਂ ਆਪਾਂ ਅੱਜ ਗੱਲ ਕਰਾਂਗੇ, ਨਾ ਤਾਂ ਆਪਾਂ ਗੱਲ ਕਰਾਂਗੇ ਪੂਰੇ ਭਾਰਤ ਦੀ ਤੇ ਨਾ ਆਪਾਂ ਗੱਲ ਕਰਨੀ ਹੈ ਪੂਰੇ ਪੰਜਾਬ ਦੀ। ਅੱਜ ਆਪਾਂ ਗੱਲ ਕਰਨੀ ਹੈ ਸਿਰਫ ਇੱਕੋ ਸੀਟ ਦੀ ਤੇ ਉਹ ਸੀਟ ਹੈਗੀ ਆ ਪੰਜਾਬ ਦੇ ਸਰਹੱਦੀ ਇਲਾਕੇ ਜਾਂ ਮਾਝੇ ਦੇ ਇਲਾਕੇ ਸ਼੍ਰੀ ਖਡੂਰ ਸਾਹਿਬ ਦੀ।
ਤੇ ਖਡੂਰ ਸਾਹਿਬ ਦੇ ਵਿੱਚ ਇਸ ਵਾਰ ਸਾਰਾ ਚਰਚਾ ਦੇ ਵਿੱਚ ਇੱਕ ਨਿਊਜ਼ ਚੱਲ ਰਹੀ ਆ, ਇੱਕ ਬੜੀ ਚਰਚਾ, ਖੁੰਡ ਚਰਚਾ ਜਿਹਨੂੰ ਕਹਿ ਦਿੰਦੇ ਆ, ਉਹ ਚੱਲ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਥੋਂ ਚੋਣ ਜਿਹੜੀ ਉਹ ਲੜ ਰਹੇ ਆ। ਵੈਸੇ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ, NSA ਉਹਨਾਂ ਤੇ ਲੱਗੀ ਹੋਈ ਸੀਗੀ ਕਿ ਪੰਜਾਬ ਦੇ ਨੌਜਵਾਨਾਂ ਨੂੰ ਭੜਕਾ ਰਹੇ ਆ ਉਸ ਕਈ ਮੁਕੱਦਮਿਆਂ ਤਹਿਤ, ਪਰ ਉਹ ਇੱਕ ਚੋਣ ਹੁਣ ਉੱਥੋਂ ਲੜਨਗੇ। ਇਹ ਇੰਡੀਆ ਦਾ ਸੰਵਿਧਾਨ ਵੀ ਹੈਗਾ ਕਿ ਤੁਸੀਂ ਜੇਲ੍ਹ ਦੇ ਵਿੱਚੋਂ ਚਾਹੇ ਕੋਈ ਆਰਮੀ ਅਫਸਰ ਆ, ਉਹ ਰਿਟਾਇਰ ਹੋਣ ਤੋਂ ਬਾਅਦ ਚੋਣ ਲੜ ਸਕਦਾ। ਸੋ ਕਿਉਂਕਿ ਪਹਿਲਾਂ ਵੀ ਪੰਜਾਬ 'ਚ ਇੱਕ ਵਾਰ ਹੋਇਆ ਸੀ 1999 ਦੇ ਵਿੱਚ, ਜਦੋਂ ਚੋਣਾਂ ਹੋਈਆਂ ਸੀ ਲੋਕ ਸਭਾ ਦੀਆਂ, ਉਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਯੂਪੀ ਜੇਲ੍ਹ ਦੇ ਵਿੱਚ ਜਿੱਥੇ ਉਹ ਬੰਦ ਸੀ, ਉੱਥੋਂ ਕਾਗਜ਼ ਭਰ ਕੇ ਚੋਣ ਲੜੀ ਸੀ। ਬਲਕਿ ਚੋਣ ਲੜੀ ਨਹੀਂ ਸੀ, ਚੋਣਾਂ ਉਹ ਜਿੱਤੇ ਵੀ ਸੀ। ਉਸ ਟਾਈਮ ਉਹਨਾਂ ਦੇ 6 MP ਜਿੱਤੇ ਸੀ। ਸੋ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਵੀ ਸੇਮ ਉਹੀ ਸਿਚੁਏਸ਼ਨ ਹੈਗੀ ਆ, ਉਹ ਵੀ ਜੇਲ੍ਹ ਦੇ ਵਿੱਚੋਂ ਜਿਹੜੀ ਚੋਣ ਲੜ ਰਹੇ ਆ। ਪਰ ਹੁਣ ਦੇਖਦੇ ਆ ਕਿ ਪੰਜਾਬੀ ਉਹਨਾਂ ਦਾ ਸਾਥ ਦਿੰਦੇ ਆ ਜਾਂ ਨਹੀਂ, ਕਿਉਂਕਿ ਪਿਛਲੀ ਵਾਰ ਦੇ ਤੁਹਾਨੂੰ ਮੈਂ ਨਤੀਜੇ ਅਗਰ ਦੱਸਾਂ, ਪਿਛਲੀ ਵਾਰ ਜਦੋਂ 2019 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਈਆਂ, ਆਪਾਂ ਉਹੀ ਸੀਟ ਦੀ ਗੱਲ ਕਰ ਰਹੇ ਹਾਂ, ਸ਼੍ਰੀ ਖਡੂਰ ਸਾਹਿਬ ਦੀ। ਉਸ ਟਾਈਮ ਉੱਥੇ ਜਿਹੜੀਆਂ ਪਾਰਟੀਆਂ ਜਿੱਤੀਆਂ ਉਹਨਾਂ ਦਾ ਆਪਾਂ ਜ਼ਿਕਰ ਕਰਦੇ ਹਾਂ। ਉਸ ਟਾਈਮ ਉੱਥੋਂ ਸੀਟ ਤੋਂ ਚੋਣ ਲੜ ਰਹੀ ਸੀ ਬੀਬੀ ਪਰਮਜੀਤ ਕੌਰ ਖਾਲੜਾ ਜੀ। ਤੇ ਬੀਬੀ ਪਰਮਜੀਤ ਕੌਰ ਖਾਲੜਾ ਜੀ ਕੌਣ ਆ? ਬੀਬੀ ਪਰਮਜੀਤ ਕੌਰ ਖਾਲੜਾ ਜੀ ਹੈਗੇ ਆ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਸੁਪਤਨੀ। ਤੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਬਾਰੇ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਕੋਈ ਪੰਜਾਬੀ ਐਸਾ ਹੋਵੇ ਜਿਹੜਾ ਨਾ ਜਾਣਦਾ ਹੋਵੇ, ਕਿਉਂਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਉਹ ਸੀ ਜਿਨ੍ਹਾਂ ਨੇ ਪੁਲਿਸ ਵੱਲੋਂ ਲਾਵਾਰਸ ਸਾੜੀਆਂ ਲਾਸ਼ਾਂ ਦਾ ਨਾ ਕਿ ਬਲਕਿ ਸਿਰਫ ਇੱਕ ਪਤਾ ਹੀ ਕੀਤਾ ਸੀ ਕਿ ਉਹ ਕੌਣ ਸੀ, ਉਹਨਾਂ ਦਾ ਮੁੱਦਾ ਉਹਨਾਂ ਨੇ ਪੂਰੇ ਵਰਲਡ ਲੈਵਲ ਤੇ ਉਠਾਇਆ ਸੀ ਜਾ ਕੇ ਕੈਨੇਡਾ, ਅਮਰੀਕਾ ਦੇ ਵਿੱਚ ਉੱਥੋਂ ਦੇ ਲੀਡਰਸ਼ਿਪ ਨੂੰ ਮਿਲ ਕੇ ਪੂਰਾ ਉਹਨਾਂ ਦਾ ਇੱਕ ਮੁੱਦਾ ਉਠਾਇਆ ਗਿਆ ਸੀ ਤੇ ਪੰਜਾਬ ਦੀ ਉਹ ਜਿਹੜੀ ਉਸ ਟਾਈਮ ਦੀ ਕਾਂਗਰਸ ਸਰਕਾਰ ਸੀ ਉਹਦੇ ਤੇ ਇੱਕ ਸਵਾਲ ਖੜ੍ਹੇ ਕਰਤੇ ਸੀ ਉਹਨਾਂ ਨੇ। ਬਾਅਦ 'ਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਹੁਣ ਮੈਂ ਵਾਪਸ ਆਉਣਾ ਖਡੂਰ ਸਾਹਿਬ ਦੀ 2019 ਚ ਹੋਈ ਲੋਕ ਸਭਾ ਦੀਆਂ ਸੀਟਾਂ ਦੀਆਂ ਰਿਜ਼ਲਟਾਂ ਦੇ ਉੱਤੇ। ਉਸ ਟਾਈਮ ਉੱਥੇ ਜਿਹੜੀ ਟੋਟਲ ਵੋਟਰਾਂ ਦੀ ਗਿਣਤੀ ਸੀਗੀ ਉਹ ਸੀਗੀ 10,48,150 2019 ਦੇ ਵਿੱਚ ਖਡੂਰ ਸਾਹਿਬ ਸੀਟ ਦੇ ਉੱਤੇ। ਤੇ ਉੱਥੇ ਜਸਵੀਰ ਸਿੰਘ ਡਿੰਪਾ ਜਿਹੜੇ ਕਿ ਕਾਂਗਰਸ ਦੇ ਕੈਂਡੀਡੇਟ ਸੀਗੇ, ਉਹਨਾਂ ਨੂੰ ਵੋਟਾਂ ਪਈਆਂ ਸੀ 4,59,710। ਤੇ ਬੀਬੀ ਜਗੀਰ ਕੌਰ ਜੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਸੀ, ਉਹਨਾਂ ਨੂੰ ਵੋਟਾਂ ਪਈਆਂ ਸੀ 3,19,137। ਤੇ ਬੀਬੀ ਪਰਮਜੀਤ ਕੌਰ ਖਾਲੜਾ ਜੀ, ਉਹਨਾਂ ਨੂੰ ਵੋਟਾਂ ਪਈਆਂ ਸਿਰਫ ਤੇ ਸਿਰਫ 2,14,499।
ਇਹ ਸਾਡੇ ਪੰਜਾਬੀਆਂ ਦੀ ਪ੍ਰਾਪਤੀ ਆ। ਇਹ ਉਹ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਪਤਨੀ ਸੀਗੇ, ਜਿਨ੍ਹਾਂ ਨੂੰ ਵੋਟਾਂ ਸਿਰਫ ਕਿੰਨੀਆਂ ਪੈ ਰਹੀਆਂ? 2,14,499 ਤੇ 10,48,150 ਕੈਂਡੀਡੇਟਾਂ ਦੇ ਵਿੱਚੋਂ। ਕਿਉਂਕਿ ਇਹ ਲੋਕ ਆ ਨਾ ਵੀਰੇ, ਇਹ ਲੋਕ ਜਿਹੜੇ ਪਾਸੇ ਉੱਲਰ ਜਾਂਦੇ ਆ ਨਾ, ਇਹ ਉਧਰ ਹੀ ਉੱਲਰ ਜਾਂਦੇ ਆ। ਕਿਉਂ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਹੋਇਆ ਸੀ, ਆਮ ਆਦਮੀ ਪਾਰਟੀ ਦੇ 92 ਕੈਂਡੀਡੇਟ ਜਿੱਤ ਗਏ ਸੀ ਤੇ ਕੈਂਡੀਡੇਟ ਵੀ ਉਹ ਜਿੱਤੇ ਸੀ ਜਿਨ੍ਹਾਂ ਦਾ ਲੋਕਾਂ ਨੇ ਨਾਂ ਤੱਕ ਨਹੀਂ ਸੀ ਸੁਣਿਆ। ਵੋਟਾਂ ਕਿਹਨੂੰ ਪਈਆਂ ਸੀ? ਵੋਟਾਂ ਸਿਰਫ ਸਿਰਫ ਪੰਜਾਬ ਦੇ ਸੀਐਮ ਆ ਜਿਹੜੇ ਸੀ ਭਗਵੰਤ ਮਾਨ, ਉਹਨਾਂ ਦੇ ਚਿਹਰੇ ਨੂੰ ਹੀ ਵੋਟਾਂ ਪੈ ਗਈਆਂ ਸੀ ਸਾਰੇ ਦੀਆਂ ਸਾਰੀਆਂ, ਤੇ ਲੋਕ ਬਦਲਾਅ ਚਾਹੁੰਦੇ ਸੀ। ਸੋ ਇਦਾਂ ਹੀ ਇੱਕ ਵਾਰ ਪਹਿਲਾਂ ਵੀ ਹੋਇਆ ਸੀ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਨਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਦੋਂ ਪੇਪਰ ਭਰੇ ਸੀ ਨਾ ਜੇਲ੍ਹ ਦੇ ਵਿੱਚੋਂ, 1999 ਦੇ ਜਿਹੜੇ ਇਲੈਕਸ਼ਨ ਹੋਏ ਸੀ ਆ ਲੋਕ ਸਭਾ ਦੇ, ਉਦੋਂ ਵੀ ਲੋਕਾਂ ਦਾ ਇੱਕ ਇਦਾਂ ਦੀ ਇੱਕ ਲਹਿਰ ਸੀ ਲੋਕਾਂ ਦੇ ਵਿੱਚ। ਤੇ ਤੁਸੀਂ ਯਕੀਨ ਨਹੀਂ ਮੰਨਣਾ, ਉਹਨਾਂ ਦੇ 6 ਜਿਹੜੇ ਕੈਂਡੀਡੇਟ ਆ ਉਹ ਜਿੱਤੇ ਸੀ ਤੇ 6 ਦੇ 6, ਇਹ ਨਹੀਂ ਕਿ ਮਾੜੀਆਂ ਮੋਟੀਆਂ ਵੋਟਾਂ ਦੇ ਫਰਕ ਨਾਲ ਜਿੱਤੇ ਹੋਣਗੇ, ਰਿਕਾਰਡ ਤੋੜੇ ਸੀ ਉਹਨਾਂ ਸੀਟਾਂ ਨੇ। ਤੇ ਸਿਮਰਨਜੀਤ ਸਿੰਘ ਮਾਨ ਖੁਦ ਤਰਨਤਾਰਨ ਤੋਂ ਚੋਣ ਲੜੇ ਸੀ ਉਦੋਂ, ਤੇ ਤਰਨਤਾਰਨ ਦੇ ਵਿੱਚ ਉਦੋਂ ਟੋਟਲ ਜਿਹੜੀਆਂ ਵੋਟਾਂ ਸੀ ਉਹ ਸੀਗੀਆਂ 9,42,162, ਜਿਹੜੀ ਉਸ ਟਾਈਮ ਪੋਲਿੰਗ ਹੋਈ ਸੀ, ਤੇ ਇਕੱਲੇ ਸਿਮਰਨਜੀਤ ਸਿੰਘ ਮਾਨ ਨੂੰ ਉਸ ਟਾਈਮ ਪਈਆਂ ਸੀ 5,27,707 ਵੋਟਾਂ। ਤੇ ਰੋਪੜ ਦੇ ਉੱਤੋਂ, ਰੋਪੜ ਸੀਟ ਤੋਂ ਉਸ ਟਾਈਮ ਚੋਣ ਲੜੀ ਸੀ ਬਿਮਲ ਕੌਰ ਖਾਲਸਾ ਜੀ ਨੇ, ਤੇ ਬਿਮਲ ਕੌਰ ਖਾਲਸਾ ਜੀ ਉਹ ਸੀਗੇ, ਇਹ ਭਾਈ ਬੇਅੰਤ ਸਿੰਘ ਜੀ ਦੇ ਸੁਪਤਨੀ ਸੀਗੇ, ਤੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਉਹ ਸੀ ਜਿਨ੍ਹਾਂ ਨੇ 31 ਅਕਤੂਬਰ 1984 ਨੂੰ ਇੰਦਰਾ ਗਾਂਧੀ ਨੂੰ ਗੋਲੀਆਂ ਮਾਰੀਆਂ ਸੀ। ਸੋ ਉਹਨਾਂ ਦੇ ਸੁਪਤਨੀ ਚੋਣ ਲੜਦੇ ਆ ਰੋਪੜ ਤੋਂ, ਤੇ ਰੋਪੜ ਦੇ ਵਿੱਚ ਟੋਟਲ ਵੋਟਰ ਸੀ ਉਸ ਟਾਈਮ 10,43,186, ਤੇ ਉਹਨਾਂ ਦੇ ਵਿੱਚੋਂ 7,14,225 ਵੋਟਾਂ ਕੱਲੀ ਬੀਬੀ ਬਿਮਲ ਕੌਰ ਖਾਲਸਾ ਜੀ ਨੂੰ ਪਈਆਂ ਸੀ। ਸੋ ਇਹ ਲੋਕਾਂ ਦੇ ਝੁਕਾਅ ਹੁੰਦੇ ਆ, ਜਿਹੜੇ ਪਾਸੇ ਹੋ ਜਾਣ ਨਾ, ਸੋ ਲੋਕ ਉਧਰਲੇ ਪਾਸੇ ਨੂੰ ਹੀ ਚਲੇ ਜਾਂਦੇ ਹੁੰਦੇ ਆ। ਤੇ ਹੁਣ ਉਹੀ ਸੀਟ ਜਿਹੜੀ ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ, 2019 ਦੇ ਵਿੱਚ ਨਤੀਜੇ ਉੱਥੇ ਇਹ ਨਿਕਲੇ ਸੀ। ਉਸ ਟਾਈਮ ਉੱਥੇ ਐਮਪੀ ਬਣਿਆ ਸੀਗਾ ਜਸਵੀਰ ਸਿੰਘ ਡਿੰਪਾ, ਜਿਹੜਾ ਕਿ ਕਾਂਗਰਸ ਦਾ। ਤੇ ਉਸ ਤੋਂ ਪਹਿਲਾਂ ਉੱਥੇ ਜਦੋਂ 2014 ਦਾ ਆਪਣਾ ਲੋਕ ਸਭਾ ਦੇ ਇਲੈਕਸ਼ਨ ਹੋਏ ਆ, ਉਸ ਟਾਈਮ ਉੱਥੇ ਜਿੱਤਿਆ ਸੀਗਾ ਰਣਜੀਤ ਸਿੰਘ ਬ੍ਰਹਮਪੁਰਾ, ਤੇ ਉਹਨੂੰ ਉਸ ਟਾਈਮ ਵੋਟਾਂ ਪਈਆਂ ਸੀ 46,000, 4 ਲੱਖ, ਸੌਰੀ, 4,67,000 ਤੇ 332 ਵੋਟਾਂ। ਯਾਨੀ ਕਿ ਉਸ ਤੋਂ ਪਹਿਲਾਂ ਉਹ ਉੱਥੇ ਜਿੱਤੇ ਸੀ ਰਣਜੀਤ ਸਿੰਘ ਬ੍ਰਹਮਪੁਰਾ, ਤੇ ਇਸ ਪਿਛਲੇ ਵਾਰ ਉੱਥੇ 2019 ਚ ਜਿੱਤੇ ਸੀ ਜਸਵੀਰ ਸਿੰਘ ਡਿੰਪਾ। ਸੋ ਇਸ ਵਾਰ ਦੁਬਾਰਾ ਜਿਹੜੀਆਂ 2024 ਦੀਆਂ ਹੋਣੀਆਂ, ਉਹਦੇ ਵਿੱਚ ਦੇਖੋ ਕੌਣ ਜਿੱਤਦਾ, ਕਿਉਂਕਿ ਉੱਥੇ ਅਨਾਉਂਸ ਜਿਹੜੇ ਹੋਏ ਵੇ ਆ ਕਾਂਗਰਸ ਦੇ ਵਿੱਚੋਂ ਤਾਂ ਸ਼ਾਇਦ ਜਸਵੀਰ ਸਿੰਘ ਡਿੰਪਾ ਹੀ ਉੱਥੇ ਚੋਣ ਲੜਨਗੇ। ਤੇ ਅਕਾਲੀ ਦਲ ਨੇ ਇਸ ਵਾਰ ਉੱਥੇ ਜਿਹੜਾ ਕੈਂਡੀਡੇਟ ਅਨਾਉਂਸ ਕੀਤਾ, ਉਹ ਐਲਾਨ ਕੀਤਾ ਵਿਰਸਾ ਸਿੰਘ ਵਲਟੋਹਾ। ਤੇ ਆਮ ਆਦਮੀ ਪਾਰਟੀ ਨੇ ਉੱਥੋਂ ਜਿਹੜਾ ਆਪਦਾ ਕੈਂਡੀਡੇਟ ਐਲਾਨ ਕੀਤਾ, ਉਹ ਕੀਤਾ ਲਾਲਜੀਤ ਸਿੰਘ ਭੁੱਲਰ।
ਤੇ ਆਮ ਆਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਉੱਥੇ ਜਿਹੜੀ ਚੋਣ ਲੜ ਰਹੇ, ਉਹ ਲੜ ਰਹੇ Bhai Amritpal Singh, ਜਿਹੜੇ ਕਿ ਜੇਲ੍ਹ ਦੇ ਵਿੱਚੋਂ ਚੋਣ ਲੜ ਰਹੇ ਆ। ਤੇ ਇਹ ਜਿਹੜੀ ਚਰਚਾ ਬਹੁਤ ਜ਼ਿਆਦਾ ਚੈਨਲਾਂ ਦੇ ਉੱਤੇ ਵਾਇਰਲ ਹੋ ਰਹੀ ਹੈ ਇੱਕ ਵੀਡੀਓ। ਪਰ ਇਸ ਤੋਂ ਇਲਾਵਾ ਕੁਛ ਕੁ ਲੋਕ ਜਿਹੜੇ ਅੰਮ੍ਰਿਤਪਾਲ ਦੇ ਕੱਟੜ ਵਿਰੋਧੀ ਆ, ਉਹਨਾਂ ਨੇ ਵਿਰੋਧ ਵੀ ਬਹੁਤ ਕੀਤਾ। ਇੱਕ ਮੈਂ ਗਿਆਨੀ ਜੀ ਸੀ, ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਪਹਿਲਾਂ ਤਾਂ ਕਹਿ ਰਿਹਾ ਸੀ ਕਿ ਮੈਂ ਇੰਡੀਆ ਨੂੰ ਆਪਦਾ ਦੇਸ਼ ਨਹੀਂ ਮੰਨਦਾ, ਮੈਂ ਇੱਥੋਂ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਫਿਰ ਕਿਉਂ ਇਲੈਕਸ਼ਨ ਦੇ ਵਿੱਚ ਜਿੱਤ ਕੇ ਉਹਨਾਂ ਦੀ ਹੀ ਪਾਰਲੀਮੈਂਟ 'ਚ ਜਾਣਾ ਚਾਹੁੰਦਾ? ਜੇ ਕਹਿੰਦਾ ਤੁਸੀਂ ਉਸ ਦੇਸ਼ ਨੂੰ ਮੰਨਦੇ ਨਹੀਂ, ਜੇ ਤੁਸੀਂ ਉਸ ਕਾਨੂੰਨ ਨੂੰ ਨਹੀਂ ਮੰਨਦੇ, ਤੇ ਫਿਰ ਉਹਨਾਂ ਦੀ ਪਾਰਲੀਮੈਂਟ ਦਿੱਲੀ ਹੀ ਕਿਉਂ ਜਾ ਰਹੇ ਹੋ? ਇਹ ਉਹਨਾਂ ਦਾ ਸਵਾਲ ਸੀਗਾ। ਚਲੋ ਆਪੋ ਆਪਣੀ ਸੋਚ ਹੁੰਦੀ ਆ, ਇਹ ਉਹਨਾਂ ਦੇ ਵਿਰੋਧੀਆਂ ਦਾ ਇੱਕ ਸਵਾਲ ਕਹਿ ਲਓ ਜਾਂ ਇੱਕ ਤੰਜ ਕੱਸਿਆ ਕਹਿ ਲਓ। ਤੇ ਉਸ ਤੋਂ ਇਲਾਵਾ ਪੰਜਾਬੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਇੱਕ ਲਹਿਰਾਂ ਦੇ ਸਿਰ ਤੇ ਜਿਉਂਦੇ ਆ, ਕਿ ਜਿੱਧਰ ਨੂੰ ਲਹਿਰ ਹੋ ਜੇ ਉੱਧਰ ਨੂੰ ਚਲੇ ਜਾਂਦੇ ਆ। ਤੇ ਇੱਕ ਪੰਜਾਬੀਆਂ 'ਚ ਹੋਰ ਗੱਲ ਆ ਕਿ ਅਸੀਂ ਜਿਹੜੀ ਕਦਰ ਆ ਬੰਦੇ ਦੀ ਉਹਦੇ ਜਾਣ ਤੋਂ ਬਾਅਦ ਕਰਦੇ ਆ। ਤੇ ਰਾਜਨੀਤੀਆਂ ਦੇ ਵਿੱਚ ਕਤਲ ਵੀ ਹੁੰਦੇ ਆ ਮੌਕੇ ਤੇ, ਬੜੇ ਹੱਥ ਕੰਡੇ ਵਰਤੇ ਜਾਂਦੇ ਆ ਜਿੱਤਣ ਦੇ ਲਈ। ਜਿਵੇਂ ਹੁਣ ਤੁਸੀਂ ਭਾਈ ਦੀਪ ਸਿੱਧੂ ਸੀਗੇ, ਉਹਨਾਂ ਦਾ ਇਲੈਕਸ਼ਨਾਂ ਤੋਂ ਪਹਿਲਾਂ ਐਕਸੀਡੈਂਟ ਹੁੰਦਾ, ਕੁਛ ਕਹਿੰਦੇ ਜੀ ਉਹ ਪਲੈਨਿੰਗ ਤਹਿਤ ਇੱਕ ਕਤਲ ਹੋਇਆ ਸੀਗਾ। ਉਹਦਾ ਵੀ ਤੁਸੀਂ ਦੇਖੋ ਤੇ ਸਭ ਤੋਂ ਵੱਧ ਨੁਕਸਾਨ ਕਿਸ ਪਾਰਟੀ ਨੂੰ ਹੋਇਆ ਸੀ? ਉਹਦਾ ਸਭ ਤੋਂ ਵੱਧ ਨੁਕਸਾਨ ਹੋਇਆ ਸੀਗਾ ਉਸ ਟਾਈਮ ਕਿਸਾਨਾਂ ਦੀ ਜਿਹੜੀ ਪਾਰਟੀ ਸੀਗੀ, ਗੁਰਨਾਮ ਸਿੰਘ ਚੜੂਨੀ ਹੋਰਾਂ ਦੀ। ਕਿਉਂਕਿ ਜਿਸ ਹਿਸਾਬ ਦਿੱਲੀ ਇਕੱਠ ਸੀਗਾ ਨਾ, ਮੈਂ ਖੁਦ ਸਿੰਘੂ ਤੇ ਕੁੰਡਲੀ ਬਾਰਡਰ ਤੇ ਇਕੱਠ ਦੇਖਿਆ ਸੀਗਾ, ਇਹ ਲੱਗਦਾ ਸੀ ਕਿ ਪੂਰੇ ਦਾ ਪੂਰਾ ਪੰਜਾਬ ਇੱਥੇ ਹੀ ਆ ਗਿਆ। ਕਈ ਕਿਲੋਮੀਟਰਾਂ ਤੱਕ ਟਰਾਲੀਆਂ ਖੜੀਆਂ ਸੀਗੀਆਂ। ਤੇ ਜਦੋਂ ਚੋਣਾਂ ਲੜਦੇ ਆ ਤੇ ਉਹ ਇੱਕ ਸੀਟ ਵੀ ਨਹੀਂ ਜਿੱਤਦੇ। ਇਹ ਬੜੀ ਹੈਰਾਨੀ ਦੀ ਗੱਲ ਉਸ ਟਾਈਮ ਸੀਗੀ। ਬਾਅਦ 'ਚ ਮੈਂ ਜਦੋਂ ਇਹਨਾਂ ਚੀਜ਼ਾਂ ਬਾਰੇ ਸੋਚਿਆ, ਕੁਛ ਕੁ ਆਰਟੀਕਲ ਪੜ੍ਹੇ, ਤੇ ਇੱਕ ਗੱਲ ਮੇਰੇ ਸਾਹਮਣੇ ਨਿਕਲ ਕੇ ਆਈ ਕਿ ਇਹ ਕਿਸਾਨਾਂ ਦੀਆਂ ਜਥੇਬੰਦੀਆਂ ਜਿਹੜੀਆਂ ਇਲੈਕਸ਼ਨ ਲੜ ਰਹੀਆਂ ਸੀ, ਇਹ ਉਹ ਲੋਕ ਸੀ ਜਿਨ੍ਹਾਂ ਨੇ ਦੀਪ ਸਿੱਧੂ ਦਾ ਸਭ ਤੋਂ ਵੱਧ ਵਿਰੋਧ ਕੀਤਾ ਸੀ। ਉਹਨਾਂ ਨੇ ਜਦੋਂ 26 ਜਨਵਰੀ ਨੂੰ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲਾਇਆ, ਉਦੋਂ ਵੀ ਵਿਰੋਧ ਕੀਤਾ ਸੀਗਾ ਇਹਨਾਂ ਜਥੇਬੰਦੀਆਂ ਨੇ। ਪਰ ਅਚਾਨਕ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਉਹਨਾਂ ਦਾ ਐਕਸੀਡੈਂਟ 'ਚ ਉਹਨਾਂ ਦੀ ਮੌਤ ਹੁੰਦੀ ਆ, ਤੇ ਸਾਰੇ ਲੋਕ ਰਾਤੋਂ ਰਾਤ ਕਿਸਾਨ ਜਥੇਬੰਦੀਆਂ ਦੇ ਖਿਲਾਫ ਖੜੇ ਹੋ ਜਾਂਦੇ ਆ ਤੇ ਉਹ ਇੱਕ ਸੀਟ ਵੀ ਨਹੀਂ ਜਿੱਤਦੇਗੇ ਪੂਰੇ ਪੰਜਾਬ ਦੇ ਵਿੱਚੋਂ। ਪਰ ਬਾਅਦ ਚ ਲੋਕਾਂ ਨੂੰ ਸਮਝ ਆਈ ਕਿ ਯਾਰ ਉਹ ਪੰਜਾਬ ਬਾਰੇ ਸੋਚਦਾ ਸੀਗਾ। ਤੇ ਸਿੱਧੂ ਮੂਸੇ ਵਾਲੇ ਨਾਲ ਕੀ ਹੋਇਆ ਸੀਗਾ? ਸਿੱਧੂ ਮੂਸੇ ਵਾਲੇ ਦੇ ਲੋਕ ਬੈਨਰ ਚੱਕ ਕੇ ਜਿਹੜੇ ਬਾਹਰ 'ਚ ਖੜਦੇ ਸੀ ਨਾ, ਆ ਜਿਹੜੇ ਲੀਡਰ, ਜਿਹੜੀਆਂ ਕਮੇਟੀਆਂ ਵਾਲੇ ਉਹ ਤੋਂ ਮਾਫੀਆਂ ਤੱਕ ਮੰਗਾਉਣ ਗਏ ਸੀਗੇ, ਕਿਉਂਕਿ ਇੱਕ ਗੀਤ ਦੇ ਵਿੱਚ ਉਹਨੇ ਮਾਈ ਭਾਗੋ ਦਾ ਨਾਂ ਜਿਹੜਾ ਲੈ ਲਿਆ ਸੀਗਾ ਤੇ ਉਹਦੇ ਤੋਂ ਮਾਫੀਆਂ ਮੰਗਵਾਈਆਂ, ਉਹਦੇ ਤੋਂ ਨਹੀਂ ਉਹਦੀ ਮਾਂ ਤੋਂ ਵੀ ਮਾਫੀਆਂ ਮੰਗਵਾਈਆਂ ਗਈਆਂ। ਤੇ ਜਿੱਦੇ ਉਹ ਮਾਰਿਆ ਜਾਂਦਾ, ਜਿੱਦੇ ਉਹਦਾ ਕਤਲ ਹੁੰਦਾ, ਤੇ ਉਹਦੇ ਸਭ ਤੋਂ ਪਹਿਲਾਂ ਭੋਗ ਤੇ ਜਾ ਕੇ ਰੋਟੀਆਂ ਉਹਨਾਂ ਜਥੇਬੰਦੀਆਂ ਨੇ ਸੇਕੀਆਂ।
ਸੋ ਇੱਥੇ ਇਹ ਹੁੰਦਾ ਕਿ ਮਰਨ ਤੋਂ ਬਾਅਦ ਸਾਨੂੰ ਪਤਾ ਲੱਗਦਾ ਕਿ ਬੰਦਾ ਯਾਰ ਚੰਗਾ ਸੀਗਾ। ਤੇ ਜਦੋਂ ਕਾਂਗਰਸ 'ਚ ਸੀ ਉਦੋਂ ਕਿਹੜਾ ਘੱਟ ਵਿਰੋਧ ਕੀਤਾ ਲੋਕਾਂ ਨੇ, ਉਦੋਂ ਵੀ ਬੜਾ ਵਿਰੋਧ ਕੀਤਾ ਸੀ। ਸੋ ਇਸ ਕਰਕੇ ਜੇ ਤੁਸੀਂ ਜਾਗਣਾ ਨਾ ਤੇ ਪਹਿਲਾਂ ਜਾਗਿਆ ਕਰੋ। ਸੋ ਇਸ ਕਰਕੇ ਹੁਣ ਜਿਹੜੀ ਸੀਟ ਆ ਤੇ ਇਸ ਤੇ ਹੁਣ ਲੋਕਾਂ ਨੂੰ ਇੱਕ ਚਲੋ ਰੀਜ਼ਨ ਇਹ ਵੀ ਮਿਲ ਗਿਆ ਕਿ ਵੋਟਾਂ ਪਾਉਣ ਦਾ ਇੱਕ ਚਾਂਸ ਮਿਲ ਗਿਆ, ਕਿਉਂਕਿ ਪਿੱਛੇ ਜੇ ਮਣੀਪੁਰ ਦੇ ਵਿੱਚ ਵੋਟਾਂ ਨਹੀਂ ਸੀ ਪਈਆਂ, 4 ਜ਼ਿਲ੍ਹਿਆਂ 'ਚ ਕੋਈ ਵੋਟ ਪਾਉਣ ਨਹੀਂ ਸੀ ਆਇਆ, 10 ਲੱਖ ਸਮਥਿੰਗ ਉੱਥੇ ਜਿਹੜੇ ਵੋਟਰ ਸੀ ਕੋਈ ਵੀ ਨਹੀਂ ਸੀ ਆਇਆ ਉਹਨਾਂ ਤੋਂ। ਤੇ ਉਹ ਪੋਸਟ ਹੈ ਜਿਹੜੀ ਬੜੀ ਵਾਇਰਲ ਹੋ ਰਹੀ ਸੀ, ਪੰਜਾਬੀ ਥੱਲੇ ਲਿਖ ਰਹੇ ਸੀਗੇ ਕਿ ਚੰਗਾ ਹੋ ਗਿਆ ਵੋਟ ਪਾਉਣ ਨਹੀਂ ਆਏ। ਪਰ ਵੀਰੇ ਇਹ ਗਲਤੀ ਅਸੀਂ 1992 'ਚ ਕੀਤੀ ਸੀ ਵੋਟਾਂ ਨਾ ਪਾਉਣ ਵਾਲੀ, ਤੇ ਅਸੀਂ 1,50,000 ਮੁੰਡਾ, ਯਾਨੀ ਕਿ 1.5 ਲੱਖ ਮੁੰਡਾ ਅਸੀਂ ਪੰਜਾਬ ਦਾ ਸ਼ਹੀਦ ਕਰਵਾ ਲਿਆ ਸੀਗਾ ਸਿਰਫ ਇੱਕ ਗਲਤੀ ਦੀ ਵਜ੍ਹਾ ਤੋਂ, ਕਿਉਂਕਿ ਅਸੀਂ ਵੋਟਾਂ ਪਾਉਣ ਹੀ ਨਹੀਂ ਸੀ ਗਏ ਤੇ ਜਿਨ੍ਹਾਂ ਨੂੰ ਪੰਜਾਬ ਨਾਲ ਨਫ਼ਰਤ ਸੀ ਉਹਨਾਂ ਉਹ ਜਿੱਤ ਗਏ ਸੀ। ਸੋ ਇਹੀ ਚੀਜ਼ ਆ ਕਿ ਵੋਟਾਂ ਤੁਸੀਂ ਇਹ ਨਾ ਕਦੋਂ ਵੀ ਸੋਚੋ ਕਿ ਅਸੀਂ ਵੋਟ ਨਹੀਂ ਪਾਉਣੀ। ਯਾਰ ਮੰਨਦਾ ਕਿ ਸਾਰੇ ਲੁੱਟਣ ਵਾਲੇ ਹੁੰਦੇ ਆ, ਪਰ ਇੱਕ ਅੱਧਾ ਤਾਂ ਹੁੰਦਾ ਵੀਰੇ ਜਿਹੜਾ ਘੱਟ ਲੁੱਟਣ ਵਾਲਾ ਹੋਵੇ। ਜਿਵੇਂ ਇੱਕ ਮੁੰਡੇ ਨੇ ਮੈਨੂੰ ਸਵਾਲ ਕੀਤਾ ਸੀ, ਕਹਿੰਦਾ ਵੀਰੇ ਵੋਟ ਪਾਈਏ ਕਿਹਨੂੰ, ਸਾਰੇ ਤਾਂ ਲੁੱਟਣ ਵਾਲੇ ਆ। ਮੈਂ ਕਿਹਾ ਵੀਰੇ ਤੁਸੀਂ ਜਾਣਦੇ ਹੋ ਇੱਕ ਚੋਰ ਆ, ਉਹ ਕੁੱਟਦਾ ਵੀ ਮੋਬਾਈਲ ਵੀ ਖੋਹ ਲੈਂਦਾ, ਜਿਹਨੂੰ ਲੁਟੇਰੇ ਆਪਾਂ ਕਹਿ ਦਿੰਦੇ ਆ। ਦੂਜਾ ਉਹ ਇਕੱਲਾ ਮੋਬਾਈਲ ਖੋਹਦਾ, ਕੁੱਟਦਾ ਨਹੀਂ ਆ। ਤੀਜਾ ਵੇਖੇ ਮੈਂ ਮੋਬਾਈਲ ਵੀ ਨਹੀਂ ਖੋਹਦਾ, ਕੁੱਟਦਾ ਵੀ ਨਹੀਂ, ਗਾਲਾਂ ਗੂਲਾਂ ਕੱਢ ਲੈਂਦਾ। ਯਾਨੀ ਕਿ ਹੈ ਤਿੰਨੇ ਮਾੜੇ ਆ, ਪਰ ਫਿਰ ਵੀ ਇੱਕ ਉਹਨਾਂ 'ਚੋਂ ਪਰਫੈਕਟ ਹੈਗਾ ਨਾ। ਇੱਕ ਤਾਂ ਕੁੱਟਦਾ ਵੀ ਮੋਬਾਈਲ ਵੀ ਖੋਹਦਾ, ਦੂਜਾ ਕੁੱਟਦਾ ਇਕੱਲਾ ਮੋਬਾਈਲ ਨਹੀਂ ਖੋਹਦਾ, ਤੇ ਤੀਜਾ ਉਹ ਨਾ ਕੁੱਟਦਾ ਨਾ ਮੋਬਾਈਲ ਖੋਹਦਾ, ਗਾਲਾਂ ਹੀ ਕੱਢਦਾ ਇਕੱਲੀਆਂ। ਸੋ ਇਸ ਕਰਕੇ ਕਿ ਇੱਕ ਅੱਧਾ ਬੰਦਾ ਉਹਨਾਂ 'ਚੋਂ ਜਿਹੜਾ ਘੱਟ ਲੁੱਟਣ ਵਾਲਾ ਉਹਨੂੰ ਚੁਣ ਲਿਆ ਕਰੋ, ਬਟ ਵੋਟ ਜ਼ਰੂਰ ਪਾਇਆ ਕਰੋ। ਸੋ ਇਹ ਸੀਗੀ ਜਿਹੜੀ ਆਪਾਂ ਸੀਟ ਦੀ ਗੱਲ ਕੀਤੀ ਆ ਸ਼੍ਰੀ ਖਡੂਰ ਸਾਹਿਬ ਦੀ, ਕਿ ਇਸ ਵਾਰ ਉੱਥੋਂ ਤਿੰਨ ਜਿਹੜੇ ਚਾਰ ਕੈਂਡੀਡੇਟ ਆਪਾਂ ਚਾਰਾਂ ਦਾ ਅਨਾਉਂਸ ਕਰ ਦਿੱਤਾ ਕਿ ਕਾਂਗਰਸ ਦੀ ਜਸਵੀਰ ਸਿੰਘ ਡਿੰਪਾ ਚੋਣ ਲੜਨਗੇ ਤੇ ਅਕਾਲੀ ਦਲ ਦੀ ਵਿਰਸਾ ਸਿੰਘ ਵਲਟੋਹਾ ਲੜਨਗੇ ਤੇ ਆਮ ਆਦਮੀ ਪਾਰਟੀ ਦੀ ਲਾਲਜੀਤ ਸਿੰਘ ਭੁੱਲਰ ਚੋਣ ਲੜਨਗੇ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ Bhai Amritpal Singh ਇਸ ਵਾਰ ਉੱਥੋਂ ਚੋਣ ਲੜਨਗੇ। ਤਾਂ ਦੇਖਦੇ ਹਾਂ ਜਿੱਤਦਾ ਕੌਣ ਆ, ਕਿ ਲੋਕਾਂ ਦਾ ਝੁਕਾਅ ਇਸ ਵਾਰ ਕਿਸ ਪਾਸੇ ਹੁੰਦਾ, ਕਿ ਲੋਕ ਇਹ ਵੇਖ ਕੇ ਵੋਟਾਂ ਨਹੀਂ ਪਾਉਂਦੇ ਹੁੰਦੇ ਕਿ ਇਹ ਸਾਡੀ ਕੌਮ ਦਾ ਆਗੂ ਆ ਜਾਂ ਕੁਛ ਆ, ਕਿਉਂਕਿ ਜੇ ਆਗੂਆਂ ਦੇ ਤੌਰ ਤੇ ਵੋਟਾਂ ਪਾਉਂਦੇ ਹੁੰਦੇ ਨਾ ਤੇ ਬੀਬੀ ਪਰਮਜੀਤ ਕੌਰ ਜੀ ਖਾਲੜਾ ਦੇ ਉਹਨਾਂ ਦੇ ਪਤੀ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੇ ਕੌਮ ਲਈ ਬਹੁਤ ਕੁਛ ਕੀਤਾ ਸੀ, ਉਹਨਾਂ ਨੇ ਅੱਜ ਤੱਕ ਜਿੱਤੇ ਹੋਣਾ ਸੀ। ਪਰ ਨਹੀਂ, ਅਸੀਂ ਇੱਦਾਂ ਨਹੀਂ ਸੋਚ ਕੇ ਵੋਟਾਂ ਪਾਉਂਦੇ ਹੁੰਦੇ। ਸੋ ਦੇਖਦੇ ਹਾਂ ਇਸ ਵਾਰ ਕਿਹਨੂੰ ਲੋਕ ਆਪਦਾ ਐਮਪੀ ਚੁਣਦੇ ਆ ਤੇ ਕਿਹਨੂੰ ਭੇਜਦੇ ਆ ਦਿੱਲੀ ਪਾਰਲੀਮੈਂਟ ਆਪਦੀਆਂ ਮੰਗਾਂ ਦੇ ਕੇ ਜਾਂ ਆਪਦੇ ਮੁੱਦੇ ਦੇ ਕੇ। ਸੋ ਮਿਲਦੇ ਹਾਂ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਵੀਡੀਓ ਚੰਗੀ ਲੱਗੇ ਉਹਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ। ਧੰਨਵਾਦ।